ਤੇ ਮਾਨਸੈਂਟੋ ਨੇ ਸੀਡ ਬਣਾਉਣਾ ਸ਼ੁਰੂ ਕਰਤਾ ਸੀ ਇੱਥੇ। ਹੁਣ ਜੇ ਅਸੀਂ BT3 ਵੀ ਲਿਆਉਣਾ, BT4 ਵੀ ਲਿਆਉਣਾ, ਉਹ ਇੰਡੀਆ ਗਵਰਨਮੈਂਟ ਹੈ ਜਿਹੜੀ, ਜਿੰਨੀ ਦੇਰ ਅਸੀਂ ਉਹ ਨਹੀਂ ਨਾ ਖਰੀਦਦੀ ਤੇ ਸਾਨੂੰ ਨਹੀਂ ਮਿਲਣਾ ਉਹ, ਨਾ ਅਸੀਂ ਉਹਨੂੰ ਬਣਾ ਸਕਦੇ ਯੂਨੀਵਰਸਿਟੀ 'ਚ। ਆਹ ਉਹਦੀ ਸਮੱਸਿਆ ਹੈਗੀ। ਬਾਕੀ ਠੀਕ ਹੈ, ਜਿਵੇਂ ਤੁਹਾਡਾ
ਲਾਇਆ ਵੀ BT2 ਦੇ ਵਿੱਚ ਨੋਨ BT ਬੀਜ ਮਿਕਸ ਕਰਕੇ ਅਸੀਂ ਪਿੰਕ ਬੋਲਵਰਮ ਤੇ ਵਾਈਟ ਫਲਾਈ ਦੇ ਖਿਲਾਫ ਆਪਾਂ ਉਹਨੂੰ ਮਜ਼ਬੂਤ ਕਰਾਂਗੇ। ਹੋ ਗਿਆ ਉਲਟ। ਕਿਸਾਨ ਨੇ ਤਾਂ ਭਰੋਸਾ ਕੀਤਾ ਸੀਗਾ ਵੀ ਕੰਪਨੀਆਂ ਤੇ, ਤੇ ਕੰਪਨੀਆਂ ਨੂੰ ਜਿਹੜੀ ਨੱਥ ਪਾਉਣ ਦੀ ਜ਼ਿੰਮੇਵਾਰੀ ਸੀ ਗਵਰਨਮੈਂਟ ਆਫ ਇੰਡੀਆ ਦੀ ਸੀ, ICAR ਦੀ ਸੀ। ਪਰ ਸਭ ਤੋਂ ਬਦਕਿਸਮਤੀ ਸਾਡੀ ਇਹ ਰਹੀ ਵੀ ICAR ਨੇ ਸਾਡਾ ਪੱਖ ਨਹੀਂ ਦੇਖਿਆ, ਕੰਪਨੀਆਂ ਦਾ ਪੱਖ ਦੇਖ ਲਿਆ, ਪਰਿਆਵਰਨ ਬਚਾਵਾਂਗੇ। ਉਹਨਾਂ ਦਾ ਇਹ ਸੀਗਾ ਵੀ ਇਹ ਕੀਟ ਕਿੱਥੇ ਜਾਣਗੇ, ਨਵੀਂ ਜਨਰੇਸ਼ਨ ਆ ਜਾਊਗੀ, ਇਹ ਕੋਈ ਆਪਣਾ ਰਾਸ਼ਟਰੀ ਜੀਵ ਜਾਤ ਘੋਸ਼ਿਤ ਕਰ ਦਿੰਦੀ ਵੀ ਇਹ ਪਿੰਕ ਬੋਲਵਰਮ ਨਾ ਮਰੇ, ਕਿਸਾਨ ਮਰੇ ਤਾਂ ਮਰੇ। ਸਰ, ਸਾਡੀ ਰਿਕੁਐਸਟ ਇਹ ਹੈ ਵੀ ਜਦੋਂ 2010 ਦੇ ਵਿੱਚ ਜੇ ਟਰਾਇਲ ਫੇਲ ਹੋ ਗਏ, ਫਿਰ ਉਹ ਸਾਨੂੰ ਦੂਜੀ ਵਾਰੀ ਕਿਉਂ ਦਿੱਤਾ ਗਿਆ? ਉਹਦੇ ਨਾਲ ਅੱਜ ਇੱਥੇ ਕਿਸਾਨ ਹੈ ਜਿਹੜਾ ਆਤਮ ਹੱਤਿਆ ਤੇ ਮਜਬੂਰ ਹੋ ਗਿਆ। CCI ਇਹ ਚੈਲੰਜ ਕਰ ਰਹੀ ਹੈ ਵੀ ਪਿੰਕ ਬੋਲਵਰਮ ਦੇ ਕਾਰਨ ਜਿਹੜੀ ਕੋਟਨ ਦੀ ਕੁਆਲਿਟੀ ਸੀ ਉਹ ਫੇਲ ਹੋ ਗਈ, ਬਾਕੀ ਬਾਰਿਸ਼ਾਂ ਤੋਂ ਫੇਲ ਹੋ ਗਈ। ਸਾਡੀ ਕੀ ਜ਼ਿੰਮੇਵਾਰੀ ਸੀ? ਸਾਡੀ ਜ਼ਿੰਮੇਵਾਰੀ ਇਹ ਸੀਗੀ ਵੀ ਅਸੀਂ 1 ਲੱਖ ਏਕੜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਨਰਮਾ ਪੈਦਾ ਕੀਤਾ। CCI ਦਾ ਇੱਕ ਅਧਿਕਾਰੀ ਵਿਨੋਦ ਕੁਮਾਰ GM ਜਿਹੜਾ ਬੈਠਾ ਹੈ ਬਠਿੰਡੇ, ਨਕਾਰ ਰਿਹਾ ਸਰ ਬਿਲਕੁਲ। ਨਰਮੇ ਦੀ ਫਸਲ ਕਹਿੰਦਾ ਮੈਂ ਕਿਸੇ ਕੀਮਤ ਤੇ ਨਹੀਂ ਲੈਣੀ। ਮਾਨਯੋਗ ਜਿਹੜੇ ਸਾਡੇ IS DC ਸੈਨੂ ਦੁੱਗਲ ਜੀ ਬੈਠੇ ਨੇ, SDM ਸਾਹਿਬ ਅਬੋਹਰ ਬੈਠੇ ਨੇ, ਮਿੰਨਤਾਂ ਕਰ ਲਈਆਂ। 7 ਦਿਨਾਂ ਦੇ ਵਿੱਚ ਸੱਤ ਵਾਰੀ ਮੀਟਿੰਗ ਹੋ ਗਈ, ਇੱਕ ਮਹੀਨੇ ਦੇ ਵਿੱਚ ਚਾਰ ਵਾਰੀ ਪਹਿਲਾਂ ਮੀਟਿੰਗ ਹੋ ਗਈ, 7 ਤੇ 4 11 ਵਾਰ। ਕਿਸਾਨ ਦਾ ਕੋਈ ਵਾਲੀ ਵਾਰਸ ਨਹੀਂ ਗਾ ਜੀ। ਇਹ ਹਾਲਾਤ ਰਹੇ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਕਹੀ ਚੱਕਣ ਵਾਲਾ ਨਹੀਂ ਮਿਲਣਾ। ਪੈਦਾ ਕਿੱਥੋਂ ਹੋਣਾ ਹੈ? ਫੂਡ ਚੇਨ ਹੈ, ਉਸ ਤੇ ਜਿਹੜੀ ਕੰਪਨੀਆਂ ਨੇ ਕਬਜ਼ਾ ਕਰ ਲੈਣਾ। ਸਾਨੂੰ ਬਚਾਓ ਸਰ, ਰਿਕੁਐਸਟ ਹੈ ਵੀ ਜੇ ਕਿਸਾਨ ਖਤਮ ਹੋ ਗਿਆ ਤਾਂ ਬਚਣਾ ਕਿਸੇ ਨਹੀਂ। ਧੰਨਵਾਦ।
ਜਿਵੇਂ ਕਾਟਨ ਦੀ ਤੁਸੀਂ ਗੱਲ ਕੀਤੀ ਹੈ, ਵੈਕਸੀ, ਉਹਦੇ 'ਚ ਸਾਡੇ ਕੋਲ ਹੁਣ BT3 ਵੀ ਆ ਗਿਆ, BT4 ਵੀ ਹੈਗਾ। ਅਸੀਂ ਚਾਹੇ ਯੂਨੀਵਰਸਿਟੀ ਹੈ ਜਾਂ ਪੰਜਾਬ ਗਵਰਨਮੈਂਟ ਹੈ, ਉਹ BT ਜਿਹੜੀ ਹੈਗੀ ਸਿੱਧੀ ਅਸੀਂ ਪਰਚੇਜ ਨਹੀਂ ਲੈ ਸਕਦੇ, ਉਹਨਾਂ ਤੋਂ ਮੁੱਲ ਨਹੀਂ ਲੈ ਸਕਦੇ। ਇਹ ਜਿਹੜਾ ਜੇ ਟਿਊਬਵੈੱਲ ਲੱਗੇ ਉਹਦੇ 'ਚ ਬਿਜਲੀ ਨਹੀਂ ਆਉਂਦੀ, ਇੱਕ ਤਾਂ ਇਹ ਸਮੱਸਿਆ ਸੀ। ਦੂਜੀ ਉਹ ਕਹਿੰਦੇ ਜਿਹੜਾ ਸਾਨੂੰ ਬੀਜ ਮਿਲਦਾ ਹੈ ਨਾ, ਉਹ ਸਪੂਰੀਅਸ ਹੁੰਦਾ, ਉਹ ਸਹੀ ਨਹੀਂ ਹੁੰਦਾ। ਉਹਦਾ ਰੀਜ਼ਨ ਇਹ ਹੈਗਾ ਕਿ ਤੁਹਾਨੂੰ ਵੀ ਪਤਾ, ਸਾਡੇ ਨਾਲੋਂ ਜ਼ਿਆਦਾ ਜਾਣਦੇ ਹੋ, ਰਾਜਸਥਾਨ ਤੋਂ, ਗੁਜਰਾਤ ਤੋਂ ਲੋਕੀ ਸੀਡ ਲੈਣ ਚਲੇ ਜਾਂਦੇ ਆ।
ਜਿਹੜਾ ਲੈ ਕੇ ਆਉਂਦੇ ਆ, ਉਹਦੀ ਆਥੈਂਟਿਸਿਟੀ ਕੀ ਹੁੰਦੀ ਹੈ? ਉਹ F2 ਵੀ ਦੇ ਦਿੰਦੇ, F3 ਵੀ ਦੇ ਦਿੰਦੇ, ਸੈਗਰੀਗੇਟ ਕਰਦਾ, ਕੋਈ ਛੋਟਾ ਜਿਹਾ ਬੂਟਾ, ਕੋਈ ਵੱਡਾ ਬੂਟਾ। ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸੀਡ ਆਪਾਂ ਉੱਥੋਂ ਲਈਏ ਜਿੱਥੇ ਕੋਈ ਨੋਨ ਕੰਪਨੀ ਹੋਵੇ, ਜਿਹਨੂੰ ਅਸੀਂ ਕਹਿ ਸਕੀਏ। ਜੇ ਆਪਾਂ ਐਦਾਂ ਹੀ ਸੀਡ ਲਈ ਜਾਵਾਂਗੇ, ਫਿਰ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਪੰਜਾਬ ਗਵਰਨਮੈਂਟ ਨੂੰ, ਇੱਕ ਤਾਂ ਪਾਣੀ ਦੀ ਕਰੋ ਤੁਸੀਂ, ਨਹਿਰਾਂ ਨੂੰ ਪਾਣੀ ਛੱਡੋ, ਟੇਲ ਤੱਕ ਜਾਵੇ। ਦੂਜੀ ਅਸੀਂ ਕਿਹਾ ਸੀ ਕਿ ਜਿੰਨੀ ਵੱਧ ਤੋਂ ਵੱਧ ਬਿਜਲੀ, ਜਦੋਂ ਬਿਜਾਈ ਕਰਨੀ ਹੈ ਉਦੋਂ ਬਿਜਲੀ ਜ਼ਰੂਰ ਜਾਣੀ ਚਾਹੀਦੀ ਜਿੱਥੇ ਟਿਊਬਵੈੱਲਾਂ ਤੇ ਹੈ, ਨਹੀਂ ਨਹਿਰੀ ਨਹੀਂ। ਤੀਜੀ ਗੱਲ ਅਸੀਂ ਇਹ ਕਹੀ ਸੀ ਕਿ ਇੱਕ ਸਬਸਿਡੀ ਦਿਓ ਤੁਸੀਂ, ਜਿਹੜੇ ਲੋਕੀ PAU ਦੀ ਰਿਕਮੈਂਡਡ ਹਾਈਬ੍ਰਿਡ ਲੈਣਗੇ ਕਾਟਨ ਦੇ। ਸਾਡੇ 70 ਹਾਈਬ੍ਰਿਡ ਅਸੀਂ ਰਿਕਮੈਂਡ ਕੀਤੇ ਹੋਏ ਨੇ ਵੀ ਜਿਹੜੇ ਉਹਨਾਂ 17 ਦੇ ਵਿੱਚੋਂ ਤੁਸੀਂ ਚੁਆਇਸ ਕਰ ਲਓਗੇ, ਜਿਹੜਾ ਮਰਜ਼ੀ ਲਾ ਲਓ, ਪਰ ਜਿਹੜਾ ਫਾਰਮਰਸ 17 ਵਿੱਚੋਂ ਕੋਈ ਲਾਏਗਾ ਜਿਹੜੇ PAU ਨੇ ਰਿਕਮੈਂਡ ਕੀਤੇ, ਉਹਦੇ ਤੇ ਸਬਸਿਡੀ ਦੇ ਦਿਓ। ਦਿੱਤੀ ਉਹਨਾਂ ਨੇ। ਸੋ ਅਸੀਂ ਤੁਹਾਡੀ ਵਕਾਲਤ ਕਰਦੇ ਹਾਂ।
ਸਰ, ਮਾਫੀ ਚਾਹਾਂਗਾ, 15 ਫਰਵਰੀ ਤੋਂ ਬਾਅਦ ਉਹਨਾਂ ਸਾਡੇ ਬਾਗ ਤਬਾਹ ਹੋ ਜਾਂਦੇ ਨੇ। ਜਦੋਂ ਮਾਰਚ 'ਚ ਟੈਂਪਰੇਚਰ 40-45 ਆ ਜਾਂਦਾ ਤੇ ਉਧਰੋਂ ਨਹਿਰਾਂ ਬੰਦ ਹੋ ਜਾਂਦੀਆਂ ਤੇ ਅਸੀਂ ਮਾਰੇ ਜਾਂਦੇ ਹਾਂ। ਉਹਨਾਂ ਨੇ ਆਪਦੇ ਪੀਏ ਨੂੰ ਬੁਲਾ ਕੇ ਪੁੱਛਿਆ, ਬੰਦੀ ਕਦੋਂ ਦੀ ਹੈ? ਕਿ ਮਾਰਚ ਐਂਡ 'ਚ ਤੇ ਅਪ੍ਰੈਲ ਫਸਟ ਵੀਕ 'ਚ। ਕਿਉਂ, ਕਿਸ ਵਾਸਤੇ? ਉਹ ਕਹਿੰਦੀ ਅੱਜ ਤੱਕ ਕਿਸੇ ਨੇ ਇਤਰਾਜ਼ ਹੀ ਨਹੀਂ ਕੀਤਾ। ਤੇ ਸਰ, ਅਸੀਂ ਟੇਲ ਐਂਡ ਤੇ ਬੈਠੇ ਆ। ਸਾਡਾ ਹਰ ਡਿਪਾਰਟਮੈਂਟ ਨੂੰ, ਹਰ ਡਾਕਟਰ ਨੂੰ ਇੱਕ ਰਿਕੁਐਸਟ ਹੈ ਕਿ ਸਾਡਾ ਸਪੈਸ਼ਲ ਖਿਆਲ ਕਰਿਆ ਕਰੋ। ਅੱਜ ਡਾਈਵਰਸਿਫਿਕੇਸ਼ਨ ਦਾ ਨਾਮ ਲੈਂਦੇ ਆ, ਮੈਂ ਇਸ ਸਟੇਜ ਤੇ ਕਹਾਂਗਾ, ਡਾਈਵਰਸਿਫਿਕੇਸ਼ਨ ਵਾਲੇ ਪਾਸੇ ਝੋਨੇ ਵਾਲਾ ਕੋਈ ਨਾ ਜਾਵੇ। ਨਰਮਾ ਫੇਲ, ਕੀਨੂ ਫੇਲ ਜੀ, ਸਾਡੇ ਬਹੁਤ ਬੁਰੇ ਹਾਲਾਤ ਨੇ ਇਸ ਏਰੀਏ ਦੇ। ਸਪੈਸ਼ਲ ਟਾਈਮ ਕੱਢ ਕੇ ਇੰਸਟੈਂਸ਼ਲੀ ਮਤਲਬ ਇੱਥੋਂ ਦੀਆਂ ਟੀਮਾਂ ਲਾਓ ਆਪਦੀਆਂ ਵੀ ਇੱਥੋਂ ਦਾ ਕਿਸਾਨ ਉਜੜੇ ਨਾ। ਔਰ ਰਿਕੁਐਸਟ ਹੈ, ਜਿਹੜਾ BT2 ਇਸ ਵਾਰੀ ਫਲਾਪ ਹੋਇਆ, ਨੈਕਸਟ ਈਅਰ ਕਿਸਾਨ ਦਾ ਕੀ ਫਿਊਚਰ ਹੈ, ਉਹਨਾਂ ਨੂੰ ਕਿਹੜੇ ਬੀਜ ਦਿਓਗੇ, ਕਿਉਂ ਬੀਜਣ ਨਾ ਬੀਜਣ, ਕਿਹੜੇ ਪਾਸੇ ਜਾਣ? ਇੱਥੇ ਨੌਲੇਜ ਦੀ ਬਹੁਤ ਕਮੀ ਹੈ। ਕੋਈ ਸਪੈਸ਼ਲ ਧਿਆਨ ਦੇ ਕੇ ਇਸ ਏਰੀਏ ਨੂੰ ਬਚਾਇਆ ਜਾਵੇ।
ਅਸੀਂ ਤਾਂ ਹਮੇਸ਼ਾ ਹੀ